ਸੂਦ ਸਾਹਿਬ, ਤੁਹਾਡੀ ਸਿਹਤ ਦਾ ਰਾਜ਼ ਕੀ ਹੈ?
ਜ਼ਿਆਦਾ ਕਰੋ ਸੈਰ, ਸੈਰ ਤੁਹਾਡੇ ਲਈ ਬਹੁਤ ਅੱਛੀ।
ਸੂਦ ਸਾਹਿਬ, ਠੀਕ ਹੋ?
ਹਾਂ, ਠੀਕ ਹੈ।
ਸੂਦ ਸਾਹਿਬ, ਠੀਕ ਹੋ? ਸੂਦ ਸਾਹਿਬ, ਸੂਦ ਸਾਹਿਬ, ਸੂਦ ਸਾਹਿਬ, ਸੂਦ ਸਾਹਿਬ, ਠੀਕ ਹੋ ਸੂਦ ਸਾਹਿਬ? ਸੂਦ ਸਾਹਿਬ। ਸੂਦ ਸਾਹਿਬ, ਸੂਦ ਸਾਹਿਬ, ਠੀਕ ਹੋ?
ਹਾਂਜੀ।
ਸੂਦ ਸਾਹਿਬ।
ਭਾਈ ਸਾਹਿਬ, ਕੀ ਹੋਇਆ?
ਸਰ, ਇਹਨਾਂ ਨੂੰ ਚੈਸਟ ਪੇਨ ਹੋਈ ਸੀ ਤੇ ਗਿਰ ਗਏ।
ਘਬਰਾਉਣ ਦੀ ਲੋੜ ਨਹੀਂ, ਮੈਂ CPR ਦੀ ਟ੍ਰੇਨਿੰਗ ਲਿੱਤੀ ਹੋਈ ਹੈ।
ਜੇ ਤੁਹਾਡੇ ਸਾਹਮਣੇ ਕੋਈ ਬੇਹੋਸ਼ ਹੋ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਉਸ ਵਿਅਕਤੀ ਨੂੰ ਕਿਸੇ ਸੁਰੱਖਿਅਤ ਥਾਂ ਤੇ ਲੈ ਕੇ ਜਾਓ ਤੇ ਉਸ ਨੂੰ ਮੋਢਿਆਂ ਤੋਂ ਥਪਥਪਾ ਕੇ ਦੇਖੋ ਕਿ ਉਹ ਵਿਅਕਤੀ ਕੋਈ ਜਵਾਬ ਦੇ ਰਿਹਾ ਹੈ ਜਾਂ ਨਹੀਂ। ਜੇਕਰ ਨਹੀਂ ਤਾਂ ਤੁਰੰਤ 108 ਨੰਬਰ ਮਿਲਾਓ ਤੇ ਮਦਦ ਲਈ ਐਂਬੂਲੈਂਸ ਤੇ ਝਟਕਾ ਦੇਣ ਵਾਲੀ ਮਸ਼ੀਨ ਮੰਗਵਾਓ। ਇਸ ਤੋਂ ਬਾਅਦ ਦੇਖੋ ਕਿ ਵਿਅਕਤੀ ਸਾਹ ਲੈ ਰਿਹਾ ਹੈ ਜਾਂ ਨਹੀਂ। ਜੇਕਰ ਨਹੀਂ ਤਾਂ ਉਸ ਦੀ ਛਾਤੀ ਦਬਾਉਣੀ ਸ਼ੁਰੂ ਕਰੋ। ਛਾਤੀ ਨੂੰ ਦਬਾਉਣ ਲਈ ਛਾਤੀ ਦੀ ਹੱਡੀ ਦੇ ਹੇਠਲੇ ਹਿੱਸੇ ਵਿੱਚ ਇੱਕ ਹੱਥ ਦੀ ਹਥੇਲੀ ਨਾਲ ਦਬਾਓ। ਛਾਤੀ ਨੂੰ ਦਬਾਉਣ ਦਾ ਤਰੀਕਾ: ਆਪਣੇ ਇੱਕ ਹੱਥ ਨੂੰ ਦੂਜੇ ਹੱਥ ਦੀਆਂ ਉਂਗਲਾਂ ਵਿੱਚ ਫਸਾ ਕੇ ਕੂਹਣੀਆਂ ਬਿਲਕੁਲ ਸਿੱਧੀਆਂ ਰੱਖਣੀਆਂ ਹਨ। ਮੋਢੇ ਵਿਅਕਤੀ ਦੇ ਬਿਲਕੁਲ ਉੱਪਰ ਹੋਣੇ ਚਾਹੀਦੇ ਹਨ। ਛਾਤੀ ਨੂੰ 5 ਤੋਂ 6 ਸੈਂਟੀਮੀਟਰ ਥੱਲੇ ਦਬਾਉਣਾ ਚਾਹੀਦਾ ਹੈ ਤੇ ਦਬਾਉਣ ਦੀ ਗਤੀ 120 ਪ੍ਰਤੀ ਮਿੰਟ ਹੋਣੀ ਚਾਹੀਦੀ ਹੈ। ਛਾਤੀ ਦਬਾਉਣ ਦੀ ਪ੍ਰਕਿਰਿਆ ਨੂੰ 2 ਮਿੰਟ ਕਰਨਾ ਜ਼ਰੂਰੀ ਹੈ। 2 ਮਿੰਟ ਤੋਂ ਬਾਅਦ ਦੇਖਣਾ ਹੈ ਕਿ ਵਿਅਕਤੀ ਸਾਹ ਲੈ ਰਿਹਾ ਹੈ ਜਾਂ ਨਹੀਂ। ਜੇਕਰ ਨਹੀਂ ਤਾਂ ਉਨੀ ਦੇਰ ਤੱਕ ਛਾਤੀ ਨੂੰ 2-2 ਮਿੰਟ ਲਈ ਦਬਾਉਂਦੇ ਰਹਿਣਾ ਹੈ, ਜਦ ਤੱਕ ਮੁੱਢਲੀ ਸਹਾਇਤਾ ਆ ਨਹੀਂ ਜਾਂਦੀ ਜਾਂ ਵਿਅਕਤੀ ਸਾਹ ਨਹੀਂ ਲੈਣ ਲੱਗ ਪੈਂਦਾ। ਜਦੋਂ ਵਿਅਕਤੀ ਸਾਹ ਲੈਣ ਲੱਗ ਪਏ ਤਾਂ ਵਿਅਕਤੀ ਨੂੰ ਇੱਕ ਪਾਸਾ ਦਬਾ ਦੇਣਾ ਚਾਹੀਦਾ ਹੈ ਤੇ ਜਲਦੀ ਨਜ਼ਦੀਕੀ ਹਸਪਤਾਲ ਲੈ ਕੇ ਜਾਣਾ ਚਾਹੀਦਾ ਹੈ।
ਨਮਸਕਾਰ, ਮੈਂ ਡਾਕਟਰ ਅੰਕਿਤ ਗੁਲੀਆ, MBBS, MD, DM cardiologist, ਜੋ ਕਿ ਹੀਰੋ ਹਾਰਟ ਵਿੱਚ ਕੰਮ ਕਰਦਾ। ਅੱਜ ਤੁਸੀਂ ਦੇਖਿਆ ਹੋਣਾ ਕਿ ਇੱਕ ਅੰਕਲ ਜੀ ਪਾਰਕ 'ਚ ਟਹਿਲ ਰਹੇ ਸੀ। ਟਹਿਲਦੇ ਟਹਿਲਦੇ ਉਹਨਾਂ ਨੇ ਛਾਤੀ ਵਿੱਚ ਪੀੜ ਹੋਈ ਤੇ ਉਹ ਗਿਰ ਗਏ ਤੇ ਆਪਾਂ ਉਹਨਾਂ ਨੂੰ ਤੁਰੰਤ CPR ਕਰਕੇ ਉਹਨਾਂ ਦੀ ਜਾਨ ਬਚਾਈ। ਤੇ CPR ਦੇ ਕੁਝ ਸਟੈਪਸ ਹੁੰਦੇ ਨੇ ਜੋ ਆਪਾਂ ਕੀਤੇ ਆ ਪੇਸ਼ੈਂਟ ਦੇ ਵਿੱਚ। ਪਹਿਲਾਂ ਆਪਾਂ ਉਹਨਾਂ ਦਾ ਰਿਸਪੌਂਸ ਚੈੱਕ ਕੀਤਾ, ਜੋ ਕਿ ਰਿਸਪੌਂਸ ਨਹੀਂ ਸੀ। ਫਿਰ ਉਹਦੇ ਬਾਅਦ ਉਹਨਾਂ ਦਾ ਸਾਹ ਚੈੱਕ ਕੀਤਾ। ਫਿਰ ਆਪਾਂ ਤੁਰੰਤ CPR ਸ਼ੁਰੂ ਕਰਕੇ ਉਹਨਾਂ ਦੀ ਜਾਨ ਬਚਾਈ। ਆਹ ਸਿਚੁਏਸ਼ਨ ਕਿੱਥੇ ਵੀ ਹੋ ਸਕਦੀ ਹੈ, ਕਿਸੇ ਪਾਰਕ 'ਚ, ਸੜਕ 'ਚ, ਘਰੇ। ਤੇ ਤੁਸੀਂ CPR ਬਾਰੇ ਅਗਰ ਨੌਲੇਜ ਰੱਖਦੇ ਹੋ ਤਾਂ ਤੁਸੀਂ ਕਾਫੀ ਲੋਕਾਂ ਦੀ ਜਾਨ ਬਚਾ ਸਕਦੇ ਹੋ। ਧੰਨਵਾਦ।